ਰਜੇਸ਼ ਨਾਮ ਦਾ ਇੱਕ ਟੈਕਸੀ ਡਰਾਈਵਰ ਆਪਣੇ ਘਰ ਦੇ ਗੇਟ ਅੱਗੇ ਆਪਣੀ ਟੈਕਸੀ ਨੂੰ ਸਾਫ਼ ਕਰ ਰਿਹਾ। ਗਰਮੀ ਦਾ ਮਹੀਨਾ ਤੇ ਟੈਕਸੀ ਸਾਫ਼ ਕਰਦੇ ਕਰਦੇ ਉਹਨੂੰ ਕਾਫੀ ਪਸੀਨਾ ਆਇਆ ਹੋਇਆ। ਇੰਨੇ ਨੂੰ ਉਹਦੀ 6 ਸਾਲ ਦੀ ਕੁੜੀ ਤਾਨੀਆ, ਉਹ ਪਾਣੀ ਦਾ ਗਲਾਸ ਲੈ ਕੇ ਆਉਂਦੀ ਆ ਤੇ ਉਹ ਆਪਣੇ ਪਾਪਾ ਨੂੰ ਕਹਿੰਦੀ ਆ ਕਿ ਪਾਪਾ, ਗਰਮੀ ਬੜੀ ਆ, ਤੁਸੀਂ ਕਦੋਂ ਦੇ ਗੱਡੀ ਸਾਫ਼ ਕਰ ਰਹੇ ਹੋ, ਤੁਹਾਨੂੰ ਪਸੀਨਾ ਆ ਗਿਆ, ਆ ਲਓ ਤੁਸੀਂ ਪਾਣੀ ਪੀ ਲਓ। ਤਾਂ ਰਜੇਸ਼ ਆ ਜਿਹੜਾ ਆਪਣੀ ਬੇਟੀ ਦਾ ਚਿਹਰਾ ਦੇਖ ਕੇ ਉਹ 'ਤੇ ਗੁੱਸੇ ਹੁੰਦਾ ਤੇ ਉਹਨੂੰ ਕਹਿੰਦਾ ਕਿ ਮਨਹੂਸ, ਮੈਂ ਤੈਨੂੰ ਕਿੰਨੇ ਵਾਰ ਕਿਹਾ ਕਿ ਜਦੋਂ ਮੈਂ ਕੰਮ 'ਤੇ ਜਾਣਾ ਹੁੰਦਾ ਤੂੰ ਮੇਰੇ ਮੱਥੇ ਨਾ ਲੱਗਿਆ ਕਰ, ਤੂੰ ਤਾਂ ਪੈਦਾ ਹੀ ਮਨਹੂਸ ਹੋਈ ਆ, ਪੈਦਾ ਹੁੰਦੇ ਆਪਦੀ ਮਾਂ ਨੂੰ ਖਾ ਗਈ। ਜਿਸ ਦਿਨ ਤੂੰ ਮੇਰੇ ਮੱਥੇ ਲੱਗ ਜਾਵੇਂ ਮੈਨੂੰ ਕੋਈ ਗਾਹਕ ਨਹੀਂ ਮਿਲਦਾ, ਮੈਂ ਕੋਈ ਪੈਸਾ ਨਹੀਂ ਕਮਾ ਸਕਦਾ। ਆਪਣੇ ਪਾਪਾ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਉਹ ਕੁੜੀ ਹੈ ਜਿਹੜੀ ਉਹ ਵਿਚਾਰੀ ਚੁੱਪਚਾਪ ਪਾਣੀ ਦਾ ਗਲਾਸ ਉੱਥੇ ਰੱਖ ਕੇ ਵਾਪਸ ਚਲੀ ਜਾਂਦੀ ਆ ਤੇ ਅੰਦਰ ਜਾ ਕੇ ਰੋਣ ਲੱਗ ਜਾਂਦੀ ਆ। ਕੌਣ ਸੀ ਉਹ ਕੁੜੀ ਤਾਨੀਆ ਤੇ ਉਹਦਾ ਆਪਣਾ ਹੀ ਪਿਓ ਉਹਨੂੰ ਮਨਹੂਸ ਕਿਉਂ ਕਹਿ ਰਿਹਾ ਸੀ, ਇਸ ਕਹਾਣੀ ਵਿੱਚ ਅੱਗੇ ਜਾਣਾਂਗੇ। ਰਜੇਸ਼ ਚੁੱਪਚਾਪ ਆਪਣੀ ਟੈਕਸੀ ਚਲਾਉਂਦਾ ਤੇ ਉਸ ਤੋਂ ਬਾਅਦ ਸ਼ਹਿਰ ਵੱਲ ਨੂੰ ਚਲਿਆ ਜਾਂਦਾ। ਸ਼ਹਿਰ ਜਾਂਦੇ ਜਾਂਦੇ ਉਹਦਾ ਦਿਮਾਗ ਪਿਛਲੀਆਂ ਸੋਚਾਂ ਦੇ ਵਿੱਚ ਖੋਇਆ ਹੁੰਦਾ, ਜਦੋਂ 6 ਸਾਲ ਪਹਿਲਾਂ ਉਹਦੀ ਬੇਟੀ ਦਾ ਜਨਮ ਹੁੰਦੇ ਹੀ ਉਹਦੀ ਪਤਨੀ ਉਹਨੂੰ ਅਲਵਿਦਾ ਕਹਿ ਜਾਂਦੀ ਆ, ਤਾਂ ਉਹ ਇਕੱਲਾ ਰਹਿ ਜਾਂਦਾ। ਭਾਵੇਂ ਉਹਦੀ ਬੇਟੀ ਦਾ ਉਹਦੇ 'ਚ ਕੋਈ ਕਸੂਰ ਨਹੀਂ ਹੁੰਦਾ, ਪਰ ਉਹਦੇ ਮਨ 'ਚ ਇਹ ਗੱਲ ਬਹਿ ਜਾਂਦੀ ਆ ਵੀ ਇਹ ਕੁੜੀ ਹੋਈ ਮਨਹੂਸ ਹੋਈ ਤੇ ਜੰਮਦੀ ਹੀ ਆਪਣੀ ਮਾਂ ਨੂੰ ਖਾ ਗਈ। ਆਸੇ-ਪਾਸੇ ਦੇ ਲੋਕ ਵੀ ਇਹਨਾਂ ਗੱਲਾਂ ਦੇ ਵਿੱਚ ਬਹੁਤ ਯੋਗਦਾਨ ਦਿੰਦੇ ਆ। ਇਸ ਕਰਕੇ ਤਾਨੀਆ ਨੂੰ ਆਪਣੇ ਪਿਓ ਦਾ ਪਿਆਰ ਨਹੀਂ ਮਿਲਿਆ, ਪਰ ਤਾਨੀਆ ਸੀ ਜਿਹੜੀ ਉਹ ਹਰ ਪਲ ਆਪਣੇ ਪਾਪਾ ਦਾ ਖਿਆਲ ਰੱਖਦੀ ਸੀ। ਇਸੇ ਤਰ੍ਹਾਂ ਸੋਚਦੇ ਸੋਚਦੇ ਉਹ ਜਾ ਰਿਹਾ ਹੁੰਦਾ ਤਾਂ ਰਸਤੇ ਦੇ ਵਿੱਚ ਉਹਨੂੰ ਇੱਕ ਮੁਟਿਆਰ ਜਵਾਨ ਕੁੜੀ ਮਿਲਦੀ ਆ। ਉਹ ਮੁਟਿਆਰ ਜਵਾਨ ਕੁੜੀ ਇਹਦੀ ਟੈਕਸੀ ਨੂੰ ਹੱਥ ਦਿੰਦੀ ਆ ਤੇ ਉਹਨੂੰ ਕਹਿੰਦੀ ਆ ਕਿ ਮੈਂ ਬਹੁਤ ਮੁਸੀਬਤ ਦੇ ਵਿੱਚ ਆ, ਕੁਛ ਬੰਦੇ ਮੇਰੇ ਪਿੱਛੇ ਲੱਗੇ ਹੋਏ ਨੇ, ਜੇ ਤੁਸੀਂ ਮੈਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਲਓ ਤਾਂ। ਚਲੋ ਇਹ ਆਪਣੀ ਟੈਕਸੀ ਦੇ ਵਿੱਚ ਉਹਨੂੰ ਬਿਠਾਉਂਦਾ, ਪਿਛਲੀ ਸੀਟ 'ਤੇ ਉਹ ਕੁੜੀ ਬਹਿ ਜਾਂਦੀ ਆ। ਤਾਂ ਜਦੋਂ ਉਹ ਗੱਡੀ 'ਚ ਬਹਿੰਦੀ ਆ, ਉਸ ਤੋਂ ਬਾਅਦ ਇਹ ਗੱਲਬਾਤ ਦਾ ਸਿਲਸਿਲਾ ਉਹਦੇ ਨਾਲ ਤੋਰਦਾ ਤੇ ਉਹਨੂੰ ਕਹਿੰਦਾ ਕਿ ਕੌਣ ਹੋ ਤੁਸੀਂ, ਇੰਨੇ ਘਬਰਾਏ ਹੋਏ ਕਿਉਂ ਆ? ਤਾਂ ਉਹ ਦੱਸਦੀ ਆ ਕਿ ਮੇਰਾ ਨਾਮ ਰਾਣੀ ਆ, ਮੇਰੇ ਪਿੱਛੇ ਨਾ ਕਈ ਬੰਦੇ ਪਏ ਹੋਏ ਨੇਗੇ। ਅਸਲ ਦੇ ਵਿੱਚ ਮੇਰਾ ਪਿਓ ਸੀ ਜਿਹੜਾ, ਉਹਨੇ ਸ਼ਾਹੂਕਾਰ ਤੋਂ ਕਰਜ਼ਾ ਲਿਆ ਹੋਇਆ ਸੀ ਤੇ ਉਹ ਕਰਜ਼ਾ ਉਹ ਤੋਂ ਮੋੜਿਆ ਨਹੀਂ ਗਿਆ ਤੇ ਮੇਰੇ ਪਿਓ ਦੀ ਮੌਤ ਹੋ ਗਈ। ਹੁਣ ਸ਼ਾਹੂਕਾਰ ਦੇ ਬੰਦੇ ਰੋਜ਼ ਮੈਨੂੰ ਆ ਕੇ ਤੰਗ ਕਰਦੇ ਆ, ਇਸ ਲਈ ਮੈਂ ਇੱਥੋਂ ਦੂਰ ਜਾਣਾ ਚਾਹੁੰਦੀ ਆ। ਚਲੋ ਬਹਾਨੇ ਦੇ ਨਾਲ ਉਹ ਸਾਰੀ ਗੱਲ ਉਹ ਤੋਂ ਪੁੱਛ ਲੈਂਦਾ ਤੇ ਉਸ ਤੋਂ ਬਾਅਦ ਉਹਨੂੰ ਫੋਨ ਨੰਬਰ ਦੇ ਦਿੰਦਾ। ਉਹਨੂੰ ਕਹਿੰਦਾ ਕਿ ਆਹ ਮੇਰਾ ਫੋਨ ਨੰਬਰ ਆ, ਜੇ ਕਦੇ ਵੀ ਤੈਨੂੰ ਲੋੜ ਪਵੇ ਤਾਂ ਤੂੰ ਮੈਨੂੰ ਫੋਨ ਕਰ ਸਕਦੀ ਆ, ਮੈਂ ਤੇਰੇ ਕੀ ਕੰਮ ਆ ਸਕਦਾ।
ਇਹ ਕਹਿ ਕੇ ਚਲੋ ਉਹ ਫੋਨ ਨੰਬਰ ਆ ਜਿਹੜਾ ਉਹ ਫੜ ਲੈਂਦੀ ਆ। ਉਸ ਤੋਂ ਬਾਅਦ ਉਹ ਟੈਕਸੀ ਸ਼ਹਿਰ ਦੇ ਵਿੱਚ ਲਿਆਉਂਦਾ ਤੇ ਉਹ ਕਹਿੰਦੀ ਆ ਕਿ ਮੈਨੂੰ ਇੱਥੇ ਉਤਾਰ ਦਿਓ। ਜਦੋਂ ਉਹ ਉਤਰਦੀ ਆ ਤਾਂ ਰਜੇਸ਼ ਉਹਨੂੰ ਪੁੱਛਦਾ ਕਿ ਹੁਣ ਤੁਸੀਂ ਕਿੱਥੇ ਜਾਓਗੇ? ਕਹਿੰਦੀ ਕੋਈ ਨਾ ਕੋਈ ਟਿਕਾਣਾ ਤਾਂ ਮਿਲ ਹੀ ਜਾਊਗਾ। ਇਹ ਕਹਿ ਕੇ ਉਹ ਚਲੀ ਜਾਂਦੀ ਆ। ਤੇ ਉਸ ਤੋਂ ਬਾਅਦ ਰਜੇਸ਼ ਆ ਜਿਹੜਾ ਉਸੇ ਬਾਰੇ ਹੀ ਸੋਚਦਾ ਰਹਿੰਦਾ, ਰਾਣੀ ਬਾਰੇ। ਸਾਰਾ ਦਿਨ ਉਹ ਕੰਮ ਕਰਦਾ, ਕੰਮ ਕਰਕੇ ਜਦੋਂ ਉਹ ਸ਼ਾਮ ਨੂੰ ਆਉਂਦਾ ਤਾਂ ਉਹਦੀ ਬੇਟੀ ਤਾਨੀਆ ਜਿਹੜੀ ਖਿਡੌਣਿਆਂ ਦੇ ਨਾਲ ਵਿਹੜੇ ਦੇ ਵਿੱਚ ਖੇਡ ਰਹੀ ਹੁੰਦੀ ਆ, ਪਰ ਆਪਣੇ ਪਿਓ ਨੂੰ ਦੇਖ ਕੇ ਉਹ ਫਟਾਫਟ ਖਿਡੌਣੇ ਇਕੱਠੇ ਕਰਦੀ ਆ ਤੇ ਅੰਦਰ ਚਲੀ ਜਾਂਦੀ ਆ, ਰਸੋਈ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ। ਪਰ ਅੱਜ ਰਜੇਸ਼ ਸੀ ਜਿਹੜਾ, ਉਹਨੂੰ ਆਪਣੀ ਬੇਟੀ ਦਾ ਕੋਈ ਧਿਆਨ ਨਹੀਂ ਸੀ। ਜਿਹੜਾ ਘਰ ਵੜਦੇ ਸਾਰ ਆਪਣੀ ਬੇਟੀ ਤੇ ਵਰ ਪੈਂਦਾ ਸੀ, ਅੱਜ ਉਹਨੂੰ ਨਹੀਂ ਪਤਾ ਲੱਗਿਆ ਵੀ ਉਹਦੀ ਧੀ ਕੀ ਕਰ ਰਹੀ ਆ। ਚੁੱਪਚਾਪ ਉਹਨੇ ਖਾਣਾ ਖਾਧਾ। ਉਸ ਤੋਂ ਬਾਅਦ ਉਹ ਬੈੱਡ ਤੇ ਜਾ ਕੇ ਲੇਟ ਗਿਆ ਤੇ ਲੇਟੇ ਹੋਏ ਵੀ ਉਹਨੂੰ ਰਾਣੀ ਦੇ ਹੀ ਖਿਆਲ ਆ ਰਹੇ ਸੀ। ਅਗਲੇ ਦਿਨ ਫਿਰ ਸਵੇਰੇ ਉਹ ਕੰਮ ਤੇ ਜਾਂਦਾ ਤੇ ਤਾਨੀਆ ਹੈਰਾਨ ਹੁੰਦੀ ਹੈ ਇਸ ਗੱਲ ਤੋਂ ਵੀ ਮੇਰਾ ਪਿਓ ਜਿਹੜਾ ਮੈਨੂੰ ਗੱਲ-ਗੱਲ ਤੇ ਝਿੜਕਦਾ ਸੀ, ਹੁਣ ਮੇਰੇ ਵੱਲ ਵੇਖ ਵੀ ਨਹੀਂ ਰਿਹਾ ਤੇ ਮੈਨੂੰ ਝਿੜਕ ਵੀ ਨਹੀਂ ਰਿਹਾ। ਪਰ ਉਹਨੂੰ ਸੁੱਖ ਦਾ ਸਾਹ ਵੀ ਆਉਂਦਾ ਕਿ ਚਲੋ ਸ਼ੁਕਰ ਹੈ। ਤਾਂ ਜਦੋਂ ਉਹ ਦੁਪਹਿਰੇ ਜਾਂਦਾ ਕੰਮ ਤੇ, ਹੈ ਨਾ, ਕੰਮ ਤੇ ਜਾਂਦੇ ਉਹਦੇ ਫੋਨ ਦੀ ਘੰਟੀ ਵੱਜਦੀ ਆ, ਉਹਨੂੰ ਰਾਣੀ ਦਾ ਹੀ ਫੋਨ ਹੁੰਦਾ। ਅਨਨੋਨ ਨੰਬਰ ਤੋਂ ਫੋਨ ਜਦੋਂ ਉਹ ਚੱਕਦਾ, ਹੈਲੋ ਕਹਿੰਦਾ, ਤਾਂ ਅੱਗੋਂ ਰਾਣੀ ਬੋਲਦੀ ਆ। ਤਾਂ ਉਹਨੂੰ ਪੁੱਛਦਾ ਵੀ ਕੀ ਹਾਲ ਆ ਤੁਹਾਡਾ, ਤੁਹਾਨੂੰ ਕੋਈ ਰਹਿਣ ਦਾ ਟਿਕਾਣਾ ਮਿਲਿਆ? ਤਾਂ ਉਹ ਕਹਿੰਦੀ ਕਿ ਨਹੀਂ, ਮੈਨੂੰ ਕੋਈ ਟਿਕਾਣਾ ਨਹੀਂ ਮਿਲਿਆ। ਇਹ ਕਹਿੰਦਾ ਜੇ ਤੁਸੀਂ ਬੁਰਾ ਨਾ ਮਨਾਓ ਤਾਂ ਤੁਸੀਂ ਮੇਰੇ ਨਾਲ ਰਹਿ ਸਕਦੇ ਹੋ, ਤੁਸੀਂ ਮੇਰੇ ਨਾਲ ਵਿਆਹ ਵੀ ਕਰਾ ਸਕਦੇ ਹੋ। ਇਹ ਗੱਲ ਸੁਣ ਕੇ ਰਾਣੀ ਕਹਿੰਦੀ ਵੀ ਤੁਸੀਂ ਪਹਿਲੀ ਵਾਰ ਮੈਨੂੰ ਮਿਲੇ ਤੇ ਮੇਰੇ ਨਾਲ ਵਿਆਹ ਕਰਵਾਉਣ ਲਈ ਵੀ ਰਾਜੀ ਹੋ ਗਏ। ਤਾਂ ਫਿਰ ਰਜੇਸ਼ ਕਹਿੰਦਾ ਕਿ ਮੈਨੂੰ ਜੀਵਨ ਸਾਥੀ ਦੀ ਲੋੜ ਆ, ਮੈਂ ਵਿਆਹਿਆ ਹੋਇਆ ਸੀ, ਮੇਰੀ ਪਤਨੀ ਦੀ ਮੌਤ ਹੋ ਗਈ ਤੇ ਮੇਰੀ ਇੱਕ ਬੇਟੀ ਵੀ ਆ, ਤੇ ਮੈਂ ਚਾਹੁੰਦਾ ਕਿ ਤੂੰ ਮੇਰੀ ਧੀ ਦੀ ਮਾਂ ਬਣੇ, ਮੇਰੀ ਪਤਨੀ ਬਣੇ ਤੇ ਮੇਰਾ ਘਰ ਸੰਭਾਲੇ। ਦੇਖ, ਤੈਨੂੰ ਵੀ ਟਿਕਾਣੇ ਦੀ ਲੋੜ ਆ, ਤੇਰੇ ਪਿੱਛੇ ਲੋਕ ਪਏ ਹੋਏ ਆ, ਮੈਂ ਤੈਨੂੰ ਉਹਨਾਂ ਤੋਂ ਬਚਾਊਂਗਾ, ਤੂੰ ਮੇਰੇ ਘਰੇ ਰਾਜ ਕਰੇਂਗੀ। ਤਾਂ ਜਿਹੜੀ ਰਾਣੀ ਆ ਉਹਨੂੰ ਇਹ ਗੱਲ ਠੀਕ ਲੱਗਦੀ ਆ ਤੇ ਉਹ ਕਹਿੰਦੀ ਠੀਕ ਆ, ਫਿਰ ਤੁਸੀਂ ਮੈਨੂੰ ਕਦੋਂ ਮਿਲਣਾ? ਉਹ ਕਹਿੰਦਾ ਵੀ ਦੱਸ ਕਦੋਂ ਮਿਲਣਾ। ਕਹਿੰਦੀ ਅੱਜ ਸ਼ਾਮ ਨੂੰ ਫਲਾਨੇ ਮੰਦਰ ਦੇ ਨੇੜੇ ਆ ਜਿਓ। ਤਾਂ ਜਿਹੜਾ ਟਿਕਾਣਾ ਉਹਨੇ ਦੱਸਿਆ ਹੁੰਦਾ, ਰਜੇਸ਼ ਸ਼ਾਮ ਨੂੰ ਵਿਹਲਾ ਹੋ ਕੇ ਆਪਣੀ ਟੈਕਸੀ ਲਿਜਾਂਦਾ, ਮੰਦਰ ਕੋਲ ਉਹਨੂੰ ਮਿਲਦਾ ਤੇ ਉੱਥੇ ਹੀ ਉਹ ਦੋਨੋਂ ਜਾਣੇ ਆਪਸ ਵਿੱਚ ਇੱਕ ਦੂਜੇ ਨਾਲ ਵਿਆਹ ਕਰ ਲੈਂਦੇ ਆ। ਵੀ ਮੰਦਰ ਦੇ ਵਿੱਚ ਜਾ ਕੇ ਇੱਕ ਦੂਜੇ ਦੇ ਵਰਮਾਲਾ ਪਾਉਂਦੇ ਆ, ਉਹਦੀ ਮਾਂਗ ਦੇ ਵਿੱਚ ਸੰਧੂਰ ਭਰ ਦਿੰਦਾ ਤੇ ਆਪਣੀ ਟੈਕਸੀ ਦੇ ਵਿੱਚ ਬਿਠਾ ਕੇ ਉਹਨੂੰ ਆਪਣੇ ਘਰ ਲਿਆਉਂਦਾ। ਜਦੋਂ ਉਹ ਘਰ ਆਉਂਦੀ ਆ ਤਾਂ ਤਾਨੀਆ ਜਿਹੜੀ ਉਹ ਵੇਖਦੀ ਆ ਵੀ ਅੱਜ ਮੇਰੇ ਪਾਪਾ ਨਾਲ, ਹੈ ਨਾ, ਕੌਣ ਆ ਇੱਕ ਔਰਤ। ਤਾਂ ਚਲੋ ਉਹ ਕੁੜੀ ਜਦੋਂ ਆਉਂਦੀ ਆ ਤਾਂ ਰਜੇਸ਼ ਆ ਜਿਹੜਾ ਕਹਿੰਦਾ ਕਿ ਇਹ ਮੇਰੀ ਬੇਟੀ ਤਾਨੀਆ। ਤਾਨੀਆ ਵੀ ਹੈਰਾਨ ਹੁੰਦੀ ਆ ਵੀ ਅੱਜ ਮੇਰੇ ਪਿਓ ਨੇ ਮੈਨੂੰ ਆਪਦੀ ਬੇਟੀ ਕਿਹਾ। ਚਲੋ ਜਿਹੜੀ ਰਾਣੀ ਹੁੰਦੀ ਆ ਉਹ ਤਾਨੀਆ ਨੂੰ ਆਪਣੇ ਨਾਲ ਲਾਉਂਦੀ ਆ ਤੇ ਉਸ ਤੋਂ ਬਾਅਦ ਚਲੋ ਰਸੋਈ ਦੇ ਵਿੱਚ ਜਾ ਕੇ ਖਾਣਾ ਬਣਾਉਂਦੀ ਆ। ਇਸੇ ਤਰ੍ਹਾਂ ਉਹਨਾਂ ਦੀ ਨਵੀਂ ਜ਼ਿੰਦਗੀ ਸ਼ੁਰੂ ਹੋ ਜਾਂਦੀ ਆ ਤੇ ਤਾਨੀਆ ਨੂੰ ਵੀ ਰਾਹਤ ਮਹਿਸੂਸ ਹੁੰਦੀ ਆ। ਉਹਨੂੰ ਇਹ ਸਮਝਣ 'ਚ ਦੇਰ ਨਹੀਂ ਲੱਗਦੀ ਵੀ ਮੇਰੇ ਪਿਓ ਨੇ ਦੂਜਾ ਵਿਆਹ ਕਰਾ ਲਿਆ।
ਰਾਣੀ ਰਜੇਸ਼ ਦੀ ਪਤਨੀ ਬਣ ਕੇ ਉਸ ਘਰ 'ਚ ਰਹਿਣਾ ਸ਼ੁਰੂ ਕਰਦੀ ਆ। ਥੋੜ੍ਹੇ ਕੁ ਦਿਨ ਤਾਂ ਠੀਕ ਲੱਗਦਾ ਤਾਨੀਆ ਨੂੰ, ਪਰ ਉਸ ਤੋਂ ਬਾਅਦ ਸ਼ੁਰੂ ਹੁੰਦੀ ਆ ਉਹਦੀ ਜ਼ਿੰਦਗੀ ਦਾ ਉਹ ਦੌਰ ਜਿਹੜਾ ਉਹਨੇ ਕਦੇ ਸੋਚਿਆ ਵੀ ਨਹੀਂ ਸੀ। ਉਹਦਾ ਪਿਓ ਉਹਨੂੰ ਝਿੜਕਦਾ ਡਾਂਟਦਾ ਜ਼ਰੂਰ ਰਹਿੰਦਾ ਸੀ, ਉਹਨੂੰ ਨਫ਼ਰਤ ਕਰਦਾ ਸੀ, ਪਰ ਉਹਨੂੰ ਕੁੱਟਦਾ ਮਾਰਦਾ ਨਹੀਂ ਸੀ। ਪਰ ਜਿਹੜੀ ਰਾਣੀ ਆ, ਉਹਨੂੰ ਪਤਾ ਸੀ ਵੀ ਰਜੇਸ਼ ਆਪਣੀ ਧੀ ਨੂੰ ਇੰਨਾ ਪਿਆਰ ਨਹੀਂ ਕਰਦਾ, ਉਹਨੂੰ ਮਨਹੂਸ ਸਮਝਦਾ। ਰਾਣੀ ਇਸ ਗੱਲ ਦਾ ਫਾਇਦਾ ਚੁੱਕਦੀ ਆ ਤੇ ਉਹਨੂੰ ਕੁੱਟਮਾਰ ਕਰਦੀ ਆ, ਨਾਲੇ ਉਹ ਤੋਂ ਕੰਮ ਕਰਾਉਂਦੀ ਆ। ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਅੱਜ ਹੋਰ ਸਵੇਰੇ ਹੋਰ। ਜਿਹੜੀ ਤਾਨੀਆ ਉਹ 16 ਸਾਲ ਦੀ ਹੋ ਜਾਂਦੀ ਆ। 16 ਸਾਲ ਦੀ ਉਮਰ ਦੇ ਵਿੱਚ ਉਹ ਆਪਣੀ ਕਿਸਮਤ ਨੂੰ ਉਸੇ ਤਰ੍ਹਾਂ ਕੋਸ ਰਹੀ ਹੁੰਦੀ ਆ ਜਿਵੇਂ ਉਹ 6 ਸਾਲ ਦੀ ਉਮਰ ਦੇ ਵਿੱਚ ਕੋਸਦੀ ਹੁੰਦੀ ਆ, ਕਿਉਂਕਿ ਕੁਛ ਨਹੀਂ ਬਦਲਿਆ ਸੀ। ਜੇ ਬਦਲਿਆ ਸੀ ਤਾਂ ਉਹਦੇ ਪਿਓ ਦੀ ਜ਼ਿੰਦਗੀ, ਉਹਦੇ ਪਿਓ ਨੂੰ ਇੱਕ ਪਤਨੀ ਮਿਲ ਗਈ ਸੀ, ਪਰ ਉਹਦੀ ਜ਼ਿੰਦਗੀ ਬਦ ਤੋਂ ਵੀ ਬਦਤਰ ਹੁੰਦੀ ਜਾ ਰਹੀ ਸੀ। ਇੱਕ ਦਿਨ ਉਹ ਖੂਹ ਤੋਂ ਪਾਣੀ ਭਰਨ ਜਾਂਦੀ ਆ, ਸੋਚਦੀ ਰਸਤੇ ਦੇ ਵਿੱਚ ਗੁਆਚੀ ਸੋਚਾਂ ਦੇ ਵਿੱਚ ਵੀ ਮੈਂ ਕੀ ਕਰਾਂ, ਮੈਂ ਇਸ ਦਲਦਲ ਚੋਂ ਕਿਵੇਂ ਨਿਕਲ ਸਕਦੀ ਆ? ਸੁਬਾਹ ਸ਼ਾਮ ਮੇਰੀ ਮਾਂ ਮੈਨੂੰ ਕੁੱਟਦੀ ਆ, ਨਾਲੇ ਮੇਰੇ ਤੋਂ ਕੰਮ ਕਰਾਉਂਦੀ ਆ। ਪਰ ਉਹਨੇ ਕਦੇ ਆਪਣੇ ਪਿਓ ਨੂੰ ਨਹੀਂ ਦੱਸਿਆ ਸੀ, ਕਿਉਂਕਿ ਉਹਨੂੰ ਪਤਾ ਸੀ ਵੀ ਜਿਹੜਾ ਪਿਓ ਮੇਰਾ ਪਹਿਲਾਂ ਨਹੀਂ ਬਣਿਆ, ਹੁਣ ਮੇਰਾ ਕਿੱਥੋਂ ਬਣ ਜੂ, ਵੀ ਉਹ ਤਾਂ ਮੇਰੀ ਮਾਂ ਦੀ ਗੱਲ ਹੀ ਸੁਣੂ। ਚਲ ਇਸੇ ਤਰ੍ਹਾਂ ਸੋਚਾਂ ਸੋਚਾਂ ਦੇ ਵਿੱਚ ਉਹ ਪਾਣੀ ਦਾ ਘੜਾ ਭਰਦੀ ਆ ਤੇ ਵਾਪਸ ਆ ਜਾਂਦੀ ਆ। ਜਦੋਂ ਉਹ ਵਾਪਸ ਘਰੇ ਆਉਂਦੀ ਆ ਤਾਂ ਉਹ ਕੀ ਵੇਖਦੀ ਆ ਵੀ ਜਿਹੜੀ ਉਹਦੀ ਮਾਂ ਰਾਣੀ ਆ, ਉਹ ਕਿਸੇ ਨਾਲ ਫੋਨ ਤੇ ਗੱਲ ਕਰ ਰਹੀ ਹੁੰਦੀ ਆ। ਫੋਨ ਤੇ ਗੱਲ ਉਹ ਇੰਨੀ ਕੁ ਮਤਲਬ ਪਿਆਰ ਨਾਲ ਕਰ ਰਹੀ ਹੁੰਦੀ ਆ ਤੇ ਤਾਨੀਆ ਹੈਰਾਨ ਹੋ ਜਾਂਦੀ ਆ ਵੀ ਮੇਰੇ ਪਿਓ ਨੂੰ ਤਾਂ ਇਹ ਸਾਰਾ ਦਿਨ ਆਕੜ ਆਕੜ ਕੇ ਪੈਂਦੀ ਆ, ਭੱਜ ਭੱਜ ਕੇ ਪੈਂਦੀ ਆ, ਮੈਨੂੰ ਤਾਂ ਵੱਢਣ ਖਾਊ ਵਾਂਗੂ ਪੈਂਦੀ ਆ, ਵੀ ਹੁਣ ਕਿਹਦੇ ਨਾਲ ਇੰਨੀ ਨਰਮ ਦਿਲੀ ਨਾਲ ਗੱਲ ਕਰ ਰਹੀ ਆ। ਤਾਨੀਆ ਸਾਰੀਆਂ ਗੱਲਾਂ ਸੁਣ ਲੈਂਦੀ ਆ ਤੇ ਉਹ ਸਮਝ ਜਾਂਦੀ ਆ ਵੀ ਉਹ ਕਿਸੇ ਹੋਰ ਬੰਦੇ ਨਾਲ ਗੱਲ ਕਰ ਰਹੀ ਆ। ਜਦੋਂ ਉਹਦੀ ਮਾਂ ਰਾਣੀ ਫੋਨ ਕੱਟਦੀ ਆ ਤਾਂ ਤਾਨੀਆ ਉਹਦੇ ਸਾਹਮਣੇ ਆ ਕੇ ਕਹਿੰਦੀ ਕਿ ਮਾਂ, ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਮੇਰੇ ਪਿਓ ਦੇ ਹੁੰਦੇ ਕਿਸੇ ਬੇਗਾਨੇ ਬੰਦੇ ਨਾਲ ਗੱਲਾਂ ਕਰਦੀ ਆ। ਉਹ ਪਿਓ ਜਿਹੜਾ ਤੇਰੇ ਤੇ ਇੰਨਾ ਵਿਸ਼ਵਾਸ ਕਰਦਾ, ਜਿਹੜਾ ਮੈਨੂੰ ਓਨਾ ਪਿਆਰ ਨਹੀਂ ਕਰਦਾ, ਤੈਨੂੰ ਉਸ ਤੋਂ ਦੁੱਗਣਾ ਪਿਆਰ ਕਰਦਾ, ਤੂੰ ਉਹਨੂੰ ਧੋਖਾ ਦੇ ਰਹੀ ਆ। ਤਾਂ ਇਹ ਗੱਲ ਸੁਣ ਕੇ ਰਾਣੀ ਨੂੰ ਅੱਗ ਲੱਗ ਜਾਂਦੀ ਆ। ਉਹ ਖੜ੍ਹੀ ਹੁੰਦੀ ਆ ਤੇ ਇੱਕ ਚਪੇੜ ਤਾਨੀਆ ਦੇ ਮਾਰਦੀ ਆ। ਉਹਨੂੰ ਕਹਿੰਦੀ, ਹੁਣ ਤਾਂ ਤੂੰ ਮੈਨੂੰ ਇਹ ਗੱਲ ਕਹਿਤੀ, ਇਸ ਤੋਂ ਬਾਅਦ ਜੇ ਤੂੰ ਮੈਨੂੰ ਬੋਲੀ ਨਾ ਤਾਂ ਮੈਂ ਤੈਨੂੰ ਘਰੋਂ ਕੱਢ ਦੂੰਗੀ। ਚਲੋ ਰਾਣੀ ਆ ਜਿਹੜੀ ਉਹ ਆਪਣੀ ਧੀ ਨੂੰ ਝਿੜਕ ਕੇ ਅੰਦਰ ਚਲੀ ਜਾਂਦੀ ਆ ਤੇ ਤਾਨੀਆ ਉੱਥੇ ਹੀ ਖੜ੍ਹੀ ਰਹਿੰਦੀ ਆ। ਪਰ ਰਾਣੀ ਨੂੰ ਇਸ ਗੱਲ ਦੀ ਫਿਕਰ ਹੋ ਜਾਂਦੀ ਆ ਵੀ ਇਹ ਕਿਤੇ ਆਪਦੇ ਪਿਓ ਨੂੰ ਨਾ ਦੱਸ ਦੇ। ਉਧਰੋਂ ਤਾਨੀਆ ਸੋਚਦੀ ਆ ਵੀ ਕਿਹੋ ਜਿਹੀ ਬੇਗੈਰਤ ਔਰਤ ਨੂੰ ਵਿਆਹ ਕੇ ਲਿਆਇਆ ਮੇਰਾ ਪਿਓ, ਵੀ ਮੇਰੇ ਤੇ ਜ਼ੁਲਮ ਕਰਦੀ ਆ, ਨਾਲੇ ਉਹਨੂੰ ਧੋਖਾ ਦਿੰਦੀ ਆ। ਤੇ ਉਹ ਸੋਚਦੀ ਆ ਵੀ ਮੈਂ ਆਪਣੇ ਪਿਓ ਨੂੰ ਦੱਸਾਂ, ਪਰ ਨਾਲ ਹੀ ਉਹਦੇ ਦਿਮਾਗ ਦੇ ਵਿੱਚ ਇਹ ਖਿਆਲ ਆਉਂਦਾ ਵੀ ਜੇ ਮੈਂ ਆਪਦੇ ਪਿਓ ਨੂੰ ਦੱਸਿਆ ਤੇ ਮੇਰੇ ਪਿਓ ਨੇ ਕਿਹੜਾ ਮੇਰੇ ਤੇ ਯਕੀਨ ਕਰਨਾ। ਉਹ ਚੁੱਪ ਰਹਿੰਦੀ ਆ। ਉਹ ਰਾਤ ਆ ਜਿਹੜੀ ਕਿਸੇ ਨਾ ਕਿਸੇ ਤਰ੍ਹਾਂ ਗੁਜ਼ਰ ਜਾਂਦੀ ਆ ਤੇ ਅਗਲੇ ਦਿਨ ਜਦੋਂ ਤਾਨੀਆ ਖੂਹ ਤੋਂ ਪਾਣੀ ਭਰ ਕੇ ਆਉਂਦੀ ਆ ਤਾਂ ਰਾਣੀ ਕੀ ਕਰਦੀ ਆ, ਉਹਨੂੰ ਆਉਂਦੀ ਨੂੰ ਹੀ ਕਹਿੰਦੀ ਆ ਕਿ ਕਿੱਧਰ ਗਈ ਸੀ ਖੇਹ ਖਾਣ? ਉਹ ਕਹਿੰਦੀ ਵੀ ਮਾਂ, ਮੈਂ ਤਾਂ ਪਾਣੀ ਲੈਣ ਗਈ ਸੀ, ਮੈਂ ਕਿੱਧਰ ਜਾਣਾ ਸੀ? ਕਹਿੰਦੀ ਮੈਨੂੰ ਪਤਾ ਤੂੰ ਕਿੱਥੇ ਕਿੱਥੇ ਤੁਰੀ ਫਿਰਦੀ ਆ, ਤੂੰ ਕਹਿੰਦੀ ਇਸ ਘਰ ਦੇ ਵਿੱਚ ਰਹਿਣ ਦੇ ਯੋਗ ਨਹੀਂ ਹੈਗੀ, ਤੈਨੂੰ ਅੱਜ ਹੀ ਇਹ ਘਰ ਛੱਡ ਕੇ ਜਾਣਾ ਪਊ। ਉਹ ਕਹਿੰਦੀ ਵੀ ਮੈਂ ਕਿਉਂ ਜਾਵਾਂ, ਮੇਰੇ ਪਿਓ ਦਾ ਘਰ ਆ। ਕਹਿੰਦੀ ਮੈਂ ਦੱਸਦੀ ਆ ਤੇਰੇ ਪਿਓ ਦਾ ਘਰ ਤਾਂ। ਉਹ ਅੰਦਰ ਜਾਂਦੀ ਆ ਤੇ ਉਹ ਨਾ ਚਿਮਟਾ ਗਰਮ ਕਰਕੇ ਲਿਆਉਂਦੀ ਆ ਤੇ ਆ ਕੇ ਉਹਦੇ ਹੱਥ ਤੇ ਲਾ ਦਿੰਦੀ ਆ, ਉਹ 'ਤੇ ਜ਼ੁਲਮ ਕਰਦੀ ਆ ਤੇ ਉਹ ਵਿਚਾਰੀ ਨਾ ਚੀਕਾਂ ਮਾਰਨ ਲੱਗ ਜਾਂਦੀ ਆ। ਉਹਨੂੰ ਕਹਿੰਦੀ ਜੇ ਮੇਰੇ ਜ਼ੁਲਮਾਂ ਤੋਂ ਬਚਣਾ ਤਾਂ ਇਹ ਘਰ ਛੱਡ ਕੇ ਭੱਜ ਜਾ, ਨਹੀਂ ਕਹਿੰਦੀ ਮੈਂ ਤੈਨੂੰ ਐਂ ਤੜਫਾ ਤੜਫਾ ਕੇ ਮਾਰੂੰ। ਤੇ ਤਾਨੀਆ ਨੂੰ ਇਹ ਲੱਗਦਾ ਵੀ ਮੈਂ ਕਿੰਨੇ ਸਾਲਾਂ ਦੀ ਇਹਦਾ ਜ਼ੁਲਮ ਸਹਿ ਰਹੀ ਹਾਂ, ਮੈਂ ਸਹਿਣਾ ਵੀ ਕਿਉਂ ਆ? ਉਹ ਗੁੱਸੇ 'ਚ ਚਲੀ ਜਾਂਦੀ ਆ ਘਰੋਂ। ਤੇ ਸ਼ਾਮ ਨੂੰ ਜਦੋਂ ਉਹਦਾ ਪਿਓ ਰਜੇਸ਼ ਟੈਕਸੀ ਲੈ ਕੇ ਆਉਂਦਾ ਤੇ ਜਿਹੜੀ ਰਾਣੀ ਆ ਉਹ ਪਖੰਡ ਕਰਨ ਲੱਗ ਜਾਂਦੀ ਆ ਤੇ ਉਹਨੂੰ ਕਹਿਣ ਲੱਗ ਜਾਂਦੀ ਆ ਵੀ ਤੂੰ ਆਪਣੀ ਧੀ ਦਾ ਬਹੁਤਾ ਮੇਰੇ ਕੋਲੇ ਪੱਖ ਕਰਦਾ ਹੁੰਦਾ ਸੀ ਨਾ, ਤੇਰੀ ਧੀ ਤੇਰੀ ਪੱਗ ਨੂੰ ਲੀਕ ਲਾ ਕੇ ਚਲੀ ਗਈ। ਉਹ ਕਹਿੰਦਾ ਵੀ ਕੀ ਮਤਲਬ ਤੇਰਾ? ਉਹ ਚਿੱਠੀ ਦਿਖਾ ਦਿੰਦੀ ਆ ਉਹਨੂੰ। ਉਹ ਕਹਿੰਦੀ ਵੀ ਆਹ ਚਿੱਠੀ ਲਿਖ ਕੇ ਗਈ ਆ ਤੇਰੀ ਧੀ। ਉਹ ਚਿੱਠੀ ਰਾਣੀ ਨੇ ਆਪ ਲਿਖੀ ਹੁੰਦੀ ਆ। ਉਹ 'ਤੇ ਲਿਖਿਆ ਹੁੰਦਾ ਵੀ ਮੈਂ ਇਹ ਘਰ ਛੱਡ ਕੇ ਜਾ ਰਹੀ ਹਾਂ ਕਿਉਂਕਿ ਤੁਸੀਂ ਦੋਨੋਂ ਮੈਨੂੰ ਪਿਆਰ ਨਹੀਂ ਕਰਦੇ, ਇਸ ਲਈ ਮੈਂ ਇਸ ਘਰ 'ਚ ਨਹੀਂ ਰਹਿਣਾ ਚਾਹੁੰਦੀ। ਤਾਂ ਚਲੋ ਉਹਦਾ ਪਿਓ, ਉਹਨੂੰ ਗੁੱਸਾ ਆਉਂਦਾ, ਉਹਨੂੰ ਕਹਿੰਦਾ ਵੀ ਮੈਨੂੰ ਕਿਤੇ ਵੀ ਮਿਲ ਗਈ ਮੈਂ ਮਾਰੂੰਗਾ। ਤੇ ਉਹ ਨਾ ਉਹਨੇ ਪੈਰੀਂ ਆਪਣੀ ਕੁੜੀ ਨੂੰ ਲੱਭਣ ਚਲਿਆ ਜਾਂਦਾ, ਪਰ ਉਹਨੂੰ ਤਾਨੀਆ ਕਿਤੇ ਵੀ ਨਹੀਂ ਮਿਲਦੀ ਹੈਗੀ। ਵਾਪਸ ਆ ਜਾਂਦਾ, ਆ ਕੇ ਉਹ ਆਪਦੇ ਘਰ ਵਾਲੀ ਨਾਲ ਵੀ ਲੜਦਾ। ਇੱਧਰੋਂ ਜਿਹੜੀ ਤਾਨੀਆ ਗੀ ਉਹ ਰੋਂਦੀ ਰੋਂਦੀ ਸ਼ਹਿਰ ਪਹੁੰਚ ਜਾਂਦੀ ਆ। ਸ਼ਹਿਰ ਪਹੁੰਚ ਕੇ ਉਹ ਸੋਚਦੀ ਆ ਵੀ ਮੈਂ ਕਿਸੇ ਦੇ ਘਰੇ ਕੰਮ ਲੱਭ ਲਾਂ, ਜੇ ਮੈਨੂੰ ਕੋਈ ਕੰਮ ਮਿਲ ਗਿਆ ਐਂ ਮੈਂ ਰਹਿਣ ਦਾ ਟਿਕਾਣਾ ਬਣਾ ਲੂੰ, ਵੀ ਮੈਂ ਉੱਥੋਂ ਨਾਲੋਂ ਤਾਂ ਵਧੀਆ ਰਹੂੰਗੀ, ਮੈਨੂੰ ਜ਼ਿੰਦਗੀ ਨੇ ਇੱਕ ਮੌਕਾ ਦਿੱਤਾ। ਪਰ ਜਦੋਂ ਉਹ ਇੱਕ ਸ਼ਹਿਰ ਦੀ ਕਲੋਨੀ ਦੇ ਵਿੱਚ ਜਾ ਕੇ ਗੇਟ ਖੜਕਾਉਂਦੀ ਆ ਤੇ ਕੰਮ ਮੰਗਦੀ ਆ, ਪਰ ਉਹਨੂੰ ਕੋਈ ਵੀ ਕੰਮ ਨਹੀਂ ਦਿੰਦਾ, ਕਿਉਂਕਿ ਸਾਰਿਆਂ ਨੂੰ ਇਹ ਲੱਗਦਾ ਹੁੰਦਾ ਵੀ ਸੋਹਣੀ ਸੁਨੱਖੀ ਵਧੀਆ ਕੁੜੀ ਆ, ਕੋਈ ਐਡੀ ਭਿਖਾਰਨ ਵੀ ਨਹੀਂ ਲੱਗਦੀ, ਕੋਈ ਗਰੀਬ ਵੀ ਨਹੀਂ ਲੱਗਦੀ, ਵੀ ਇਹ ਕੰਮ ਕਿਉਂ ਮੰਗ ਰਹੀ ਆ, ਕੀ ਪਤਾ ਕੌਣ ਹੋਊਗੀ ਜਿਹੜੀ ਆਪਦੇ ਆਪ ਆ ਕੇ ਕਹਿੰਦੀ ਆ ਵੀ ਮੈਨੂੰ ਕੰਮ ਚਾਹੀਦਾ। ਇਸ ਕਰਕੇ ਕੋਈ ਵੀ ਉਹ 'ਤੇ ਯਕੀਨ ਨਹੀਂ ਕਰਦਾ ਤੇ ਉਹਨੂੰ ਸਾਰੇ ਜਵਾਬ ਦੇ ਦਿੰਦੇ ਆ। ਫਿਰ ਉਹ ਸੋਚਦੀ ਆ ਵੀ ਮੈਨੂੰ ਢਿੱਡ ਤਾਂ ਭਰਨਾ ਪਊਗਾ। ਉਹ ਇੱਕ ਕਟੋਰਾ ਲੈਂਦੀ ਆ ਤੇ ਚੌਂਕ 'ਤੇ ਖੜ੍ਹ ਕੇ ਉਹ ਭੀਖ ਮੰਗਣ ਲੱਗ ਜਾਂਦੀ ਆ। ਜਿਹੜੀਆਂ ਵੀ ਗੱਡੀਆਂ ਆਉਂਦੀਆਂ ਉਹਨਾਂ ਅੱਗੇ ਕਟੋਰਾ ਕਰ ਦਿੰਦੀ ਆ। ਮਜਬੂਰੀ ਬਣ ਗਈ ਸੀ ਉਹਨੂੰ, ਇਸ ਕਰਕੇ ਉਹਨੇ ਭੀਖ ਮੰਗਣੀ ਸ਼ੁਰੂ ਕਰਤੀ। ਤੇ ਚਲੋ ਕੋਈ ਗੱਡੀ ਵਾਲਾ ਤਰਸ ਕਰਦਾ, ਕੋਈ 2 ਰੁਪਏ ਦਿੰਦਾ, ਕੋਈ 5 ਦਿੰਦਾ, ਕੋਈ 10 ਦਿੰਦਾ। ਇਸੇ ਤਰ੍ਹਾਂ ਉਹਨੂੰ ਕਾਫੀ ਪੈਸੇ ਇਕੱਠੇ ਹੋਣੇ ਸ਼ੁਰੂ ਹੋ ਗਏ ਤੇ ਹੁਣ ਇਹਨੇ ਰੂਟੀਨ ਬਣਾ ਲਿਆ ਸੀ। ਚਾਹੁੰਦੀ ਤਾਂ ਸੀ ਉਹ ਕੋਈ ਕੰਮ ਕਰਨਾ, ਪਰ ਜਦੋਂ ਉਹਦੇ ਕੋਲ ਕੋਈ ਹੀਲਾ ਨਹੀਂ ਹੁੰਦਾ ਤਾਂ ਕਰਕੇ ਉਹ ਭੀਖ ਮੰਗਦੀ ਆ। ਫਿਰ ਉਹ ਸੋਚਦੀ ਆ ਵੀ ਇਹਨਾਂ ਪੈਸਿਆਂ 'ਚੋਂ ਪੈਸੇ ਬਚਾ ਬਚਾ ਕੇ ਮੈਂ ਕੋਈ ਆਪਣਾ ਕੰਮ ਸ਼ੁਰੂ ਕਰ ਲੂੰਗੀ, ਵੀ ਫਿਰ ਮੈਨੂੰ ਭੀਖ ਮੰਗਣ ਦੀ ਲੋੜ ਨਹੀਂ ਰਹਿਣੀ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ। ਉੱਧਰੋਂ ਜਿਹੜਾ ਤਾਨੀਆ ਦਾ ਪਿਓ ਹੁੰਦਾ ਰਜੇਸ਼, ਉਹ ਸਵੇਰੇ ਜਾਂਦਾ ਕੰਮ ਤੇ ਸ਼ਾਮ ਨੂੰ ਆਉਂਦਾ ਤੇ ਆਪਦੇ ਘਰ ਵਾਲੀ ਤੋਂ ਵੀ ਉਹ ਗਾਲਾਂ ਤਾਨੇ ਸੁਣਦਾ, ਕਿਉਂਕਿ ਉਹਨੂੰ ਕਹਿੰਦੀ ਹੈ ਵੀ ਤੇਰੀ ਧੀ ਤੈਨੂੰ ਇਸ ਤਰ੍ਹਾਂ ਛੱਡ ਕੇ ਚਲੀ ਗਈ, ਤੇਰੀ ਪੱਗ ਨੂੰ ਲੀਕ ਲਾ ਕੇ। ਇਸ ਗੱਲ ਦੀ ਰਜੇਸ਼ ਆ ਜਿਹੜਾ ਬਹੁਤ ਨਮੋਸ਼ੀ ਮੰਨਦਾ, ਇਸ ਕਰਕੇ ਉਹ ਆਪਣੇ ਘਰ ਵਾਲੀ ਮੂਹਰੇ ਬੋਲਦਾ ਨਹੀਂ। ਤੇ ਇੱਧਰੋਂ ਉਹਦੇ ਘਰ ਵਾਲੀ ਆ ਜਿਹੜੀ ਉਹ ਪੈਸੇ ਇਕੱਠੇ ਕਰਦੀ ਰਹਿੰਦੀ ਆ।
ਜਿਹੜੇ ਵੀ ਪੈਸੇ ਲਿਆਉਂਦਾ ਸਾਰੇ, ਜਿਹੜੀ ਉਹਦੇ ਕੋਲੇ ਉਹਨੇ ਜ਼ਮੀਨ ਜਾਇਦਾਦ ਬਣਾਈ ਹੁੰਦੀ ਆ ਜਾਂ ਘਰ ਹੁੰਦਾ, ਉਹਦੀ ਜਿਹੜੇ ਕਾਗਜ਼ਾਤ ਹੁੰਦੇ ਆ, ਉਹ ਸਾਰੇ ਆਪਦੀ ਮੁੱਠੀ 'ਚ ਕਰ ਲੈਂਦੀ ਆ। ਅਤੇ ਇੱਕ ਦਿਨ ਕਾਗਜ਼ ਤਿਆਰ ਕਰਾ ਕੇ ਘਰ ਦੇ ਅਤੇ ਜੋ ਵੀ ਉਹਦੇ ਕੋਲੇ ਜ਼ਮੀਨ ਹੁੰਦੀ ਆ, ਉਹ 'ਤੇ ਅੰਗੂਠਾ ਲਵਾ ਲੈਂਦੀ ਆ ਅਤੇ ਪੈਸੇ ਉਹ ਪਹਿਲਾਂ ਹੀ ਜੋੜ ਜੋੜ ਕੇ ਰੱਖੀ ਜਾਂਦੀ ਸੀ। ਸੋਨੇ ਦੇ ਜੋ ਗਹਿਣੇ ਸੀ ਹੈ ਨਾ, ਉਹਦੇ ਘਰ ਵਾਲੀ ਦੇ, ਤਾਨੀਆ ਦੀ ਮਾਂ ਦੇ, ਉਹ ਵੀ ਉਹ ਆਪਦੇ ਕਬਜ਼ੇ 'ਚ ਕਰ ਲੈਂਦੀ ਆ। ਇਸੇ ਤਰ੍ਹਾਂ ਜ਼ਿੰਦਗੀ ਤੁਰਦੀ ਰਹਿੰਦੀ ਆ ਅਤੇ ਇੱਧਰੋਂ ਜਿਹੜੀ ਤਾਨੀਆ ਗੀ, ਉਹ ਇੱਕ ਦਿਨ ਭੀਖ ਮੰਗ ਰਹੀ ਹੁੰਦੀ ਆ। ਭੀਖ ਮੰਗਦੇ ਮੰਗਦੇ ਇੱਕ ਬਹੁਤ ਸੋਹਣੀ ਗੱਡੀ ਆ ਕੇ ਖੜ੍ਹਦੀ ਆ। ਰੂਟੀਨ ਵਾਂਗੂ ਉਹ ਆਪਣਾ ਕਟੋਰਾ ਉਸ ਗੱਡੀ ਵਾਲੇ ਅੱਗੇ ਕਰਦੀ ਆ। ਗੱਡੀ ਦੇ ਵਿੱਚ ਇੱਕ ਬਹੁਤ ਸੋਹਣਾ ਸੁਨੱਖਾ ਨੌਜਵਾਨ ਬੈਠਾ ਹੁੰਦਾ। ਉਹ ਜਦੋਂ ਸ਼ੀਸ਼ਾ ਡਾਊਨ ਕਰਦਾ ਅਤੇ ਇਹ ਜਦੋਂ ਕਟੋਰਾ ਉਹਦੇ ਅੱਗੇ ਕਰਦੀ ਆ, ਅਤੇ ਉਹ ਕਹਿੰਦਾ ਕਿ ਕਿੰਨੀ ਸੋਹਣੀ ਕੁੜੀ ਆ, ਤੈਨੂੰ ਭੀਖ ਮੰਗਣ ਲਈ ਤਾਂ ਨਹੀਂ ਰੱਬ ਨੇ ਬਣਾਇਆ, ਤੂੰ ਤਾਂ ਬੜੀ ਸੋਹਣੀ ਆ। ਤਾਨੀਆ ਨੂੰ ਇਸ ਗੱਲ ਦਾ ਗੁੱਸਾ ਆਉਂਦਾ ਅਤੇ ਉਹ ਕਹਿੰਦੀ ਕਿ ਮੈਂ ਭੀਖ ਜ਼ਰੂਰ ਮੰਗਦੀ ਆ, ਮੇਰੀ ਮਜਬੂਰੀ ਆ, ਪਰ ਮੇਰੀ ਇੱਜ਼ਤ ਦਾ ਸੌਦਾ ਕਰਨ ਬਾਰੇ ਨਾ ਸੋਚੀਂ। ਮੈਨੂੰ ਪਤਾ ਤੁਹਾਡੇ ਵਰਗੇ ਅਮੀਰ ਲੋਕਾਂ ਲਈ ਸਾਡੇ ਗਰੀਬ ਲੋਕਾਂ ਦੀ ਇੱਜ਼ਤ ਕੋਈ ਮਾਇਨੇ ਨਹੀਂ ਰੱਖਦੀ, ਪਰ ਮੈਂ ਇੱਜ਼ਤਦਾਰ ਪਿਓ ਦੀ ਇੱਜ਼ਤਦਾਰ ਧੀ ਆ। ਉੱਥੇ ਵੀ ਉਹ ਆਪਦੇ ਪਿਓ ਦੀ ਇੱਜ਼ਤ ਵਧਾਉਂਦੀ ਆ। ਉਹ ਕਹਿੰਦਾ, ਨਹੀਂ ਨਹੀਂ, ਤੁਸੀਂ ਗਲਤ ਸਮਝ ਗਏ। ਜਿਹੜੇ ਹਿਸਾਬ ਨਾਲ ਤੁਸੀਂ ਸੋਹਣੇ ਸੁਨੱਖੇ ਹੋ, ਤੁਹਾਡਾ ਪਹਿਰਾਵਾ, ਤੁਸੀਂ ਲੱਗਦੇ ਨਹੀਂ ਕਿ ਭੀਖ ਮੰਗਣ ਵਾਲੇ ਹੋ। ਤੁਸੀਂ ਭੀਖ ਕਿਉਂ ਮੰਗ ਰਹੇ ਹੋ, ਮੈਂ ਇਸ ਕਰਕੇ ਪੁੱਛ ਰਿਹਾ। ਤਾਂ ਫਿਰ ਉਹ ਉੱਥੇ ਖੜ੍ਹੀ ਖੜ੍ਹੀ ਉਹਨੂੰ ਕਹਿੰਦੀ ਕਿ ਮੇਰੀ ਮਜਬੂਰੀ ਆ, ਮੇਰੀ ਮਤਰੇਈ ਮਾਂ ਨੇ ਮੈਨੂੰ ਘਰੋਂ ਕੱਢਤਾ ਅਤੇ ਮੈਨੂੰ ਕਿਸੇ ਨੇ ਕੋਈ ਕੰਮ ਨਹੀਂ ਦਿੱਤਾ। ਮੈਂ ਕੋਈ ਕੰਮ ਸ਼ੁਰੂ ਕਰਨਾ ਚਾਹੁੰਦੀ ਹਾਂ, ਮੈਂ ਕੰਮ ਲੱਭਦੀ ਹਾਂ। ਉਹ ਕਹਿੰਦਾ, ਫਿਰ ਜੇ ਤੂੰ ਕੰਮ ਲੱਭਦੀ ਆ ਤਾਂ ਚੱਲ, ਕਹਿੰਦਾ ਕੰਮ ਤਾਂ ਤੈਨੂੰ ਮੈਂ ਦੇ ਦਿੰਦਾ, ਮੇਰੇ ਘਰੇ ਕਹਿੰਦਾ ਮੇਡ ਦੀ ਲੋੜ ਆ। ਉਹਨੂੰ ਗੱਡੀ 'ਚ ਬਿਠਾ ਲੈਂਦਾ, ਗੱਡੀ 'ਚ ਬਿਠਾ ਕੇ ਉਹਨੂੰ ਘਰ ਲੈ ਆਉਂਦਾ। ਇੱਕ ਬੰਗਲਾ ਟਾਈਪ ਘਰ ਹੁੰਦਾ, ਬਹੁਤ ਸੋਹਣਾ ਘਰ ਹੁੰਦਾ। ਜਦੋਂ ਆ ਕੇ ਰਾਣੀ ਗੱਡੀ ਦੇ ਵਿੱਚੋਂ ਉਤਰਦੀ ਆ ਤਾਂ ਉਸ ਬੰਗਲੇ ਨੂੰ ਦੇਖਦੀ ਹੀ ਰਹਿ ਜਾਂਦੀ ਆ ਅਤੇ ਉਹ ਉਹਨੂੰ ਕਹਿੰਦੀ ਹੈਗੀ ਕਿ ਤੁਸੀਂ ਮੈਨੂੰ ਮਜ਼ਾਕ ਤਾਂ ਨਹੀਂ ਕਰ ਰਹੇ? ਉਹ ਮੁੰਡਾ ਕਹਿੰਦਾ ਕਿ ਨਹੀਂ, ਮਜ਼ਾਕ ਨਹੀਂ ਕਰ ਰਿਹਾ, ਵਾਕਈ ਇੰਨੇ ਵੱਡੇ ਘਰ ਦੇ ਵਿੱਚ ਮੈਂ ਇਕੱਲਾ ਰਹਿਣਾ ਅਤੇ ਮੈਨੂੰ ਮੇਡ ਦੀ ਲੋੜ ਆ, ਤੂੰ ਇਸ ਘਰ ਦਾ ਸਾਰਾ ਕੰਮ ਸੰਭਾਲ ਲਾ, ਜਿੰਨੀ ਤਨਖਾਹ ਤੂੰ ਕਹੇਂਗੀ ਤੈਨੂੰ ਉਨੀ ਮਿਲੂ। ਉਹ ਕਹਿੰਦੀ ਵੀ ਮੈਨੂੰ ਸਿਰ 'ਤੇ ਛੱਤ ਅਤੇ ਇੱਜ਼ਤ ਦੀ ਰੋਟੀ ਚਾਹੀਦੀ ਆ, ਤਨਖਾਹ ਦੀ ਵੀ ਮੈਨੂੰ ਕੋਈ ਬਹੁਤੀ ਲੋੜ ਨਹੀਂ। ਉਹ ਕਹਿੰਦਾ ਵੀ ਠੀਕ ਆ, ਫਿਰ ਤੂੰ ਇੱਥੇ ਰਵੇਂਗੀ। ਉਹਨੂੰ ਉੱਪਰਲਾ ਪੋਰਸ਼ਨ ਆ ਜਿਹੜਾ, ਉਹਦੇ ਵਿੱਚ ਕਮਰਾ ਇੱਕ ਦੇ ਦਿੰਦਾ ਕਿ ਇੱਥੇ ਤੂੰ ਰਹਿਣਾ। ਪਹਿਲਾਂ ਤਾਂ ਉਹ ਥੋੜ੍ਹਾ ਡਰ ਜਾਂਦੀ ਆ ਵੀ ਮੈਂ ਯਕੀਨ ਕਰਾਂ ਕਿ ਨਾ। ਫਿਰ ਉਹ ਸੋਚਦੀ ਆ ਕਿ ਨਹੀਂ, ਦੇਖਣ 'ਚ ਤਾਂ ਭਲਾ ਮਾਨਸ ਲੱਗਦਾ। ਚਲ ਉਹ ਉਹਨਾਂ ਦੇ ਘਰੇ ਨਾ ਕੰਮ ਕਰਨ ਲੱਗ ਜਾਂਦੀ ਆ। ਕੰਮ ਕਰਦੇ ਕਰਦੇ ਉਹ ਆਪਸ ਵਿੱਚ ਘੁਲ ਮਿਲ ਜਾਂਦੇ ਆ ਅਤੇ ਫਿਰ ਉਹ ਉਸ ਮੁੰਡੇ ਦਾ ਨਾਮ ਪੁੱਛਦੀ ਆ। ਉਹ ਮੁੰਡਾ ਆਪਣਾ ਨਾਮ ਮੌਂਟੀ ਦੱਸਦਾ ਅਤੇ ਕਹਿੰਦਾ ਕਿ ਮੇਰੇ ਮਾਂ ਬਾਪ ਇੱਕ ਸੜਕ ਹਾਦਸੇ ਦੇ ਵਿੱਚ ਚੱਲ ਵਸੇ ਸੀ ਅਤੇ ਮੈਂ ਇਕੱਲਾ ਰਹਿ ਗਿਆ, ਮੇਰੇ ਕੋਈ ਹੋਰ ਰਿਸ਼ਤੇਦਾਰ ਨਹੀਂ। ਮੈਂ ਭਾਵੇਂ ਪੈਸਾ ਬਹੁਤ ਕਮਾ ਲਿਆ, ਨਾਮ ਬਹੁਤ ਕਮਾ ਲਿਆ, ਪਰ ਰਿਸ਼ਤਿਆਂ ਦੇ ਮਾਮਲੇ 'ਚ ਮੈਂ ਬਹੁਤ ਗਰੀਬ ਹਾਂ। ਤੇਰੇ ਆਉਣ ਨਾਲ ਮੇਰੀ ਜ਼ਿੰਦਗੀ ਦੇ ਵਿੱਚ ਖੁਸ਼ੀ ਆਈ ਆ।
ਤੇ ਮੈਨੂੰ ਇਸ ਗੱਲ ਦਾ ਸਕੂਨ ਵੀ ਆ ਕਿ ਮੈਂ ਇੱਕ ਜ਼ਰੂਰਤਮੰਦ ਕੁੜੀ ਨੂੰ ਕੰਮ ਦਿੱਤਾ। ਚਲੋ ਦੋਨਾਂ ਦੀ ਆਪਸ ਵਿੱਚ ਵਧੀਆ ਬਣਨ ਲੱਗ ਜਾਂਦੀ ਆ। ਤਾਨੀਆ ਸਾਰੇ ਘਰ ਦੇ ਕੰਮ ਕਰਦੀ ਆ, ਖਾਣਾ ਵਧੀਆ ਬਣਾਉਂਦੀ ਆ, ਟਾਈਮ 'ਤੇ ਉਹਨੂੰ ਖਵਾਉਂਦੀ ਆ। ਉਹ ਤਿਆਰ ਹੋ ਕੇ ਕੰਮ 'ਤੇ ਚਲਿਆ ਜਾਂਦਾ। ਤਾਨੀਆ ਦੀ ਜ਼ਿੰਦਗੀ ਇੱਕ ਵਧੀਆ ਜ਼ਿੰਦਗੀ ਬਣ ਜਾਂਦੀ ਆ। ਤੇ ਇੱਧਰ ਜਿਹੜੀ ਰਜੇਸ਼ ਦੇ ਘਰ ਵਾਲੀ ਹੁੰਦੀ ਆ ਰਾਣੀ, ਉਹ ਆਪਣੇ ਬੁਆਏਫਰੈਂਡ ਨਾਲ, ਆਪਣੇ ਪ੍ਰੇਮੀ ਨਾਲ ਪਲਾਨ ਕਰਦੀ ਆ। ਜਦੋਂ ਸਾਰਾ ਕੁਛ ਮੁੱਠੀ 'ਚ ਕਰ ਲੈਂਦੀ ਆ ਤਾਂ ਉਹਨੂੰ ਕਹਿ ਦਿੰਦੀ ਆ, ਉਹਨੂੰ ਮੈਸੇਜ ਕਰਦੀ ਆ ਕਿ ਮੈਂ ਤਿਆਰ ਹਾਂ, ਤੂੰ ਆ ਜਾ। ਰਜੇਸ਼ ਆਪਣੇ ਕੰਮ 'ਤੇ ਗਿਆ ਹੁੰਦਾ ਤੇ ਉਸ ਤੋਂ ਬਾਅਦ ਰਾਣੀ ਦਾ ਪ੍ਰੇਮੀ ਘਰ ਦੇ ਵਿੱਚ ਆਉਂਦਾ। ਉਹ ਸਾਰਾ ਸਮਾਨ ਆਪਣੇ ਕੱਪੜੇ ਕੁੱਪੜੇ ਪਾ ਕੇ ਤੇ ਉਹਦੇ ਨਾਲ ਚਲੀ ਜਾਂਦੀ ਆ। ਸ਼ਾਮ ਨੂੰ ਜਦੋਂ ਰਜੇਸ਼ ਆ ਕੇ ਘਰ ਦਾ ਦਰਵਾਜ਼ਾ ਖੋਲ੍ਹਦਾ ਤੇ ਉਹ ਵੇਖਦਾ ਵੀ ਘਰ ਦੇ ਵਿੱਚ ਰਾਣੀ ਕਿਤੇ ਦਿਖਾਈ ਨਹੀਂ ਦੇ ਰਹੀ। ਉਹ ਆਵਾਜ਼ ਮਾਰਦਾ, ਰਾਣੀ, ਰਾਣੀ, ਪਰ ਰਾਣੀ ਹੋਵੇ ਤਾਂ ਬੋਲੇ। ਉਹ ਆਸੇ-ਪਾਸੇ ਘਬਰਾਇਆ ਹੋਇਆ ਵੇਖਦਾ ਤੇ ਉਹ ਨਾ ਅੰਦਰ ਜਾਂਦਾ ਕਮਰੇ 'ਚ। ਕਮਰੇ 'ਚ ਜਾ ਕੇ ਦੇਖਦਾ ਕਿ ਅਲਮਾਰੀ ਆ ਜਿਹੜੀ ਉਹ ਖੁੱਲ੍ਹੀ ਪਈ ਹੁੰਦੀ ਆ ਤੇ ਉਹ ਅਲਮਾਰੀ ਦੇ ਅੰਦਰ ਦੇਖਦਾ ਕਿ ਕੋਈ ਕੱਪੜੇ ਨਹੀਂ ਹੁੰਦੇ, ਜਿਹੜੇ ਪੈਸੇ ਹੁੰਦੇ ਆ, ਗਹਿਣੇ ਹੁੰਦੇ ਆ, ਜਿਹੜੀ ਉਹ ਤਿਜੋਰੀ ਆਪਣੇ ਅਲਮਾਰੀ 'ਚ ਲੋਕਰ ਬਣਿਆ ਹੁੰਦਾ, ਉਹ ਵੀ ਖਾਲੀ ਪਿਆ ਹੁੰਦਾ। ਤੇ ਉਹਨੂੰ ਸਮਝਣ 'ਚ ਦੇਰ ਨਹੀਂ ਲੱਗਦੀ ਵੀ ਇਹਦਾ ਮਤਲਬ ਰਾਣੀ ਕਿਤੇ ਚਲੀ ਗਈ। ਉਹ ਘਬਰਾਇਆ ਹੋਇਆ ਬਾਹਰ ਆਉਂਦਾ ਤੇ ਬਾਹਰ ਆ ਕੇ ਮੰਜੇ 'ਤੇ ਨਾ ਉਹਦੀ ਨਿਗਾਹ ਇੱਕ ਮੋਬਾਈਲ 'ਤੇ ਪੈਂਦੀ ਆ। ਉਹ ਵੇਖਦਾ ਚੱਕ ਕੇ ਤੇ ਉਹ ਮੋਬਾਈਲ ਉਹਦੇ ਘਰ ਵਾਲੀ ਦਾ ਹੁੰਦਾ, ਜਿਹੜੀ ਕਿ ਕਾਹਲ ਕਾਹਲ ਦੇ ਵਿੱਚ ਉੱਥੇ ਭੁੱਲ ਜਾਂਦੀ ਆ। ਉਹ ਫੋਨ ਚੱਕ ਕੇ ਵੇਖਦਾ ਤਾਂ ਉਸ ਫੋਨ 'ਤੇ ਜੋ ਉਹਦੀ ਆਪਣੇ ਪ੍ਰੇਮੀ ਨਾਲ ਚੈਟ ਹੋਈ ਹੁੰਦੀ ਆ, ਗੱਲ ਹੋਈ ਹੁੰਦੀ ਆ, ਉਹ ਸਾਰੀ ਪੜ੍ਹ ਲੈਂਦਾ। ਜਿਵੇਂ ਉਹਨੇ ਲਿਖਿਆ ਵੀ ਮੈਂ ਤਿਆਰ ਆ, ਤੂੰ ਆ ਜਾ, ਤੇ ਉਸ ਤੋਂ ਪਹਿਲਾਂ ਉਹਨਾਂ ਦੀਆਂ ਜੋ ਗੱਲਾਂ ਹੋਈਆਂ, ਤਾਨੀਆ ਨੂੰ ਘਰੋਂ ਕੱਢਣ ਤੋਂ ਲੈ ਕੇ ਜਿਹੜੇ ਕਾਗਜ਼ਾਤ ਆਪਣੀ ਮੁੱਠੀ 'ਚ ਕਰਨੇ, ਪੈਸੇ ਆਪਣੀ ਮੁੱਠੀ 'ਚ ਕਰਨੇ, ਜੋ ਪਲੈਨਿੰਗ ਉਹਨਾਂ ਦੀ ਚੱਲਦੀ ਸੀ, ਉਹ ਸਾਰੀ ਰਜੇਸ਼ ਪੜ੍ਹ ਲੈਂਦਾ ਤੇ ਰਜੇਸ਼ ਮੱਥੇ 'ਤੇ ਹੱਥ ਮਾਰਦਾ ਵੀ ਮੈਂ ਇੰਨੀ ਵੱਡੀ ਗਲਤੀ ਕਰ ਬੈਠਾ, ਆਪਣੀ ਧੀ 'ਤੇ ਮੈਂ ਯਕੀਨ ਨਾ ਕੀਤਾ ਤੇ ਇੱਕ ਬੇਗਾਨੀ ਔਰਤ 'ਤੇ ਯਕੀਨ ਕੀਤਾ। ਅਸਲ ਦੇ ਵਿੱਚ ਜਿਹੜੀ ਰਾਣੀ ਸੀ, ਉਹ ਇੱਕ ਪਲਾਨ ਦੇ ਤਹਿਤ ਹੀ ਇਹਦੇ ਨਾਲ ਗੱਡੀ 'ਚ ਆ ਕੇ ਬੈਠੀ ਸੀ ਤੇ ਉਹਨੂੰ ਪਤਾ ਸੀ ਵੀ ਇਹ ਮਤਲਬ ਗਾਂਹ ਦੀ ਗਾਂਹ ਉਹਨਾਂ ਨੂੰ ਪਤਾ ਸੀਗਾ ਵੀ ਇਹਨੂੰ ਆਪਾਂ ਲੁੱਟ ਸਕਦੇ ਹਾਂ, ਕਿਉਂਕਿ ਜਿਨ੍ਹਾਂ ਦਾ ਕੰਮ ਲੁੱਟਣਾ, ਠੱਗੀਆਂ ਮਾਰਨੀਆਂ, ਉਹਨਾਂ ਦੀ ਨਿਗਾਹ ਹੁੰਦੀ ਆ ਵੀ ਅਸੀਂ ਕਿਹੜੇ ਬੰਦੇ ਨੂੰ ਟਾਰਗੇਟ ਕਰ ਸਕਦੇ ਹਾਂ। ਇਸ ਕਰਕੇ ਉਹ ਸੋਚ ਸਮਝ ਕੇ ਆਈ, ਵਿਆਹ ਕਰਵਾਇਆ, ਇਹਦੇ ਨਾਲ ਰਹੀ, ਫਿਰ ਸਾਰਾ ਭੇਤ ਲੈ ਕੇ, ਸਾਰਾ ਪੈਸਾ ਸੋਨਾ ਲੈ ਕੇ ਦੌੜ ਗਈ। ਹੁਣ ਜਿਹੜਾ ਰਜੇਸ਼ ਉਹ ਬਿਲਕੁਲ ਟੁੱਟ ਜਾਂਦਾ। ਉਹ ਸੋਚਦਾ ਮੈਂ ਕਿਹਦੇ ਲਈ ਕਮਾਉਣਾ, ਧੀ ਮੇਰੀ ਨਹੀਂ ਰਹੀ ਤੇ ਜਿਹਨੂੰ ਮੈਂ ਪਤਨੀ ਬਣਾ ਕੇ ਲਿਆਇਆ ਉਹ ਮੇਰੇ ਕੋਲ ਨਹੀਂ ਰਹੀ, ਵੀ ਮੈਂ ਤਾਂ ਠੱਗਿਆ ਗਿਆ। ਤੇ ਉਹ ਫਿਰ ਵੀ ਉਹ ਉੱਠਦਾ, ਹੌਸਲਾ ਕਰਦਾ ਤੇ ਕੰਮ 'ਤੇ ਜਾਣਾ ਸ਼ੁਰੂ ਕਰਦਾ, ਪਰ ਉਹਦਾ ਮਨ ਨਹੀਂ ਕਰ ਰਿਹਾ ਹੁੰਦਾ ਕੰਮ ਕਰਨ ਨੂੰ। ਉਹ ਆਪਦੀ ਧੀ ਨੂੰ ਭਾਲਣਾ ਸ਼ੁਰੂ ਕਰਦਾ। ਆਪਦੀ ਧੀ ਨੂੰ ਉਹ ਬੜਾ ਲੱਭਦਾ, ਲੈ ਕੇ ਟੈਕਸੀ ਉੱਧਰ ਜਾਂਦਾ, ਉੱਧਰ ਜਾਂਦਾ, ਪਰ ਉਹਨੂੰ ਤਾਨੀਆ ਕਿਤੇ ਵੀ ਨਹੀਂ ਮਿਲਦੀ।
ਉਹ ਨਾ ਇੱਕ ਦਿਨ ਇੰਨਾ ਤੇਜ਼ ਜਾ ਰਿਹਾ ਹੁੰਦਾ ਸੋਚਾਂ ਦੇ ਵਿੱਚ ਕਿ ਉਹਦੀ ਗੱਡੀ ਦਾ ਐਕਸੀਡੈਂਟ ਹੋ ਜਾਂਦਾ। ਉੱਥੋਂ ਪੁਲਿਸ ਵਾਲੇ ਉਹਨੂੰ ਚੱਕ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਉਂਦੇ ਆ। ਸਰਕਾਰੀ ਹਸਪਤਾਲ ਵਾਲੇ ਜਦੋਂ ਉਹਨੂੰ ਹੋਸ਼ ਆਉਂਦੀ ਆ ਤਾਂ ਉਹ ਵੇਖਦੇ ਆ ਵੀ ਇਹਦੀ ਲੱਤ ਦਾ ਜਿਹੜਾ ਫ੍ਰੈਕਚਰ ਹੋ ਗਿਆ, ਤੇ ਭਾਵੇਂ ਕਿ ਉਹਨਾਂ ਨੇ ਸਰਜਰੀ ਕਰਨ ਨੂੰ ਕਿਹਾ ਸੀ, ਪਰ ਉਹਨੂੰ ਸੰਭਾਲਣ ਵਾਲਾ ਕੋਈ ਨਹੀਂ ਸੀ। ਇੱਕ ਲਾਵਾਰਸ ਬੰਦਾ ਸਮਝਿਆ, ਚਲੋ ਜਿੰਨਾ ਕੁ ਟਰੀਟਮੈਂਟ ਉਹਨਾਂ ਨੇ ਕੀਤਾ ਕਰਕੇ ਉਸ ਤੋਂ ਬਾਅਦ ਉਹਨੂੰ ਘਰੇ ਤੋਰਤਾ। ਹੁਣ ਉਹਦੇ ਕੋਲ ਕੋਈ ਵੀ ਇਹੋ ਜਿਹਾ ਰਿਸ਼ਤਾ ਨਹੀਂ ਸੀ ਜਿਹੜਾ ਉਹਦੀ ਸੰਭਾਲ ਕਰ ਸਕੇ। ਹਸਪਤਾਲ ਵਾਲਿਆਂ ਨੂੰ ਕਹਿ ਕਹਾ ਕੇ ਉਹਨੇ ਵੀਲ ਚੇਅਰ ਲੈ ਲਈ ਤੇ ਉਸ ਤੋਂ ਬਾਅਦ ਕਿਵੇਂ ਨਾ ਕਿਵੇਂ ਉਹ ਆਪਣੇ ਘਰ ਪਹੁੰਚ ਜਾਂਦਾ। ਘਰ ਆ ਕੇ ਉਹ ਆਪਣੇ ਘਰ ਨੂੰ ਵੇਖਦਾ ਤੇ ਆਪਣੇ ਆਪ ਨੂੰ ਕੋਸਦਾ ਤੇ ਉਹ ਸੋਚਦਾ ਵੀ ਅਜੇ ਤਾਂ ਮੈਨੂੰ ਸਜ਼ਾ ਘੱਟ ਮਿਲੀ ਆ, ਵੀ ਅੱਗੇ ਅੱਗੇ ਜੋ ਮੇਰੀ ਜ਼ਿੰਦਗੀ 'ਚ ਹੋਊਗਾ ਵੀ ਉਹ ਉਸੇ ਕਰਮਾਂ ਦਾ ਫਲ ਆ ਜਿਹੜਾ ਮੈਂ ਆਪਦੀ ਧੀ ਨਾਲ ਕੀਤੇ। ਤੇ ਇੱਧਰੋਂ ਤਾਨੀਆ ਜਿਹੜੀ ਉਹ ਉਸ ਮੁੰਡੇ ਮੌਂਟੀ ਦੇ ਘਰ ਰਹਿੰਦੀ ਆ, ਤੇ ਇੱਕ ਦਿਨ ਮੌਂਟੀ ਨੂੰ ਇਹ ਲੱਗਦਾ ਵੀ ਤਾਨੀਆ ਹੈ ਨਾ ਇੱਕ ਜ਼ਰੂਰਤਮੰਦ ਕੁੜੀ ਆ, ਵੀ ਮੇਰੇ ਕੋਲ ਪੈਸਾ ਹੈਗਾ ਤੇ ਮੈਨੂੰ ਜੀਵਨ ਸਾਥੀ ਦੀ ਲੋੜ ਆ, ਤੇ ਤਾਨੀਆ ਮੇਰੇ ਘਰ ਦੇ ਵਿੱਚ ਰਹਿੰਦੀ ਆ, ਮੇਰੇ ਨਾਲ ਰਚ ਮਿਚ ਚੁੱਕੀ ਆ। ਕਿਉਂਕਿ ਇੱਕ ਦੂਜੇ ਨਾਲ ਰਹਿੰਦਿਆਂ ਉਹਨਾਂ ਨੂੰ ਇੱਕ ਦੂਜੇ ਨਾਲ ਅਟੈਚਮੈਂਟ ਆ ਜਿਹੜੀ ਉਹ ਹੋਣੀ ਸ਼ੁਰੂ ਹੋ ਜਾਂਦੀ ਆ। ਤੇ ਉਹ ਸੋਚਦਾ ਵੀ ਕਿਉਂ ਨਾ ਮੈਂ ਇਹਨੂੰ ਆਪਣੀ ਪਤਨੀ ਬਣਾ ਲਵਾਂ, ਕਿਉਂ ਮੈਂ ਇਹਨੂੰ ਨੌਕਰ ਨਹੀਂ ਬਣਾਇਆਗਾ, ਵੀ ਜੇ ਮੈਂ ਇਹਨੂੰ ਨੌਕਰ ਨਹੀਂ ਬਣਾਇਆ ਤਾਂ ਕੱਲ੍ਹ ਨੂੰ ਇਹਨੇ ਫੇਰ ਚਲੀ ਜਾਣਾ, ਤੇ ਜਦੋਂ ਇਹ ਚਲੀ ਗਈ ਵੀ ਫੇਰ ਮੈਂ ਕਿਵੇਂ ਰਹੂੰ ਇਹਦੇ ਬਿਨਾਂ। ਤੇ ਫਿਰ ਉਹ ਆ ਕੇ ਉਹਦੇ ਨਾਲ ਗੱਲ ਕਰਦਾ ਵੀ ਤੂੰ ਮੈਨੂੰ ਗਲਤ ਨਾ ਸਮਝੀਂ, ਜੇ ਤੂੰ ਚਾਹੇ ਮੇਰੇ ਨਾਲ ਸਾਰੀ ਉਮਰ ਚੱਲਣਾ ਚਾਹੇ ਤਾਂ ਮੈਂ ਤੇਰਾ ਹੱਥ ਫੜਨ ਨੂੰ ਤਿਆਰ ਹਾਂ, ਮੈਂ ਤੇਰੇ ਨਾਲ ਵਧੀਆ ਹੈ ਨਾ ਵਿਆਹ ਕਰਵਾਊਂਗਾ, ਤੈਨੂੰ ਪੂਰੀ ਇੱਜ਼ਤ ਦੇਊਂਗਾ, ਪਤਨੀ ਬਣਾਊਂਗਾ। ਤਾਂ ਤਾਨੀਆ ਜਿਹੜੀ ਉਹ ਕਹਿੰਦੀ ਕਿ ਦੇਖ ਲਓ ਵੀ ਮੈਨੂੰ ਰਿਸ਼ਤਿਆਂ ਨੇ ਧੋਖੇ ਦਿੱਤੇ ਆ, ਬਸ ਧੋਖਾ ਨਾ ਦੇ ਦਿਓ। ਤਾਂ ਉਹ ਕਹਿੰਦਾ ਵੀ ਹੁਣ ਤੱਕ ਤੈਨੂੰ ਲੱਗਿਆ ਵੀ ਮੈਂ ਤੈਨੂੰ ਧੋਖਾ ਦੇ ਸਕਦਾ? ਕਹਿੰਦੀ ਨਹੀਂ, ਇਸ ਤਰ੍ਹਾਂ ਤਾਂ ਨਹੀਂ ਲੱਗਿਆ। ਤਾਂ ਚਲੋ ਉਹ ਫਿਰ ਦੋਨੋਂ ਜਣੇ ਆਪਣੀ ਸਹਿਮਤੀ ਦੇ ਨਾਲ ਵਿਆਹ ਕਰਵਾ ਲੈਂਦੇ ਆ। ਉਹੀ ਤਾਨੀਆ ਜਿਹੜੀ ਉਸ ਘਰ ਦੇ ਵਿੱਚ ਮੇਡ ਬਣ ਕੇ ਆਈ ਹੁੰਦੀ ਆ, ਹੁਣ ਉਸ ਘਰ ਦੀ ਮਾਲਕਣ ਬਣ ਚੁੱਕੀ ਹੁੰਦੀ ਆ। ਤੇ ਫਿਰ ਤਾਨੀਆ ਦੇ ਘਰ ਵਾਲਾ ਮੌਂਟੀ ਉਹਨੂੰ ਕਹਿੰਦਾ ਕਿ ਤੈਨੂੰ ਤੇਰੇ ਪਿਓ ਕੋਲ ਜਾਣਾ ਚਾਹੀਦਾ। ਤਾਂ ਫਿਰ ਉਹ ਵੀ ਕਹਿੰਦੀ ਕਿ ਹਾਂ, ਮੈਂ ਚਾਹੁੰਦੀ ਆ ਵੀ ਮੈਂ ਆਪਣੇ ਪਿਓ ਨੂੰ ਮਿਲਾਂ। ਉਸ ਤੋਂ ਬਾਅਦ ਉਹ ਨਾ ਗੱਡੀ ਚੱਕਦੇ ਆ ਤੇ ਤਾਨੀਆ ਦੇ ਪਿੰਡ ਵੱਲ ਜਾਂਦੇ ਆ। ਤਾਨੀਆ ਦੇ ਪਿੰਡ ਆ ਕੇ ਤਾਨੀਆ ਆਪਣੇ ਪਿੰਡ ਨੂੰ ਦੇਖਦੀ ਆ ਕਿ ਕਿੰਨੇ 2-3 ਸਾਲ ਜਿਹੜੇ ਬੀਤੇ ਹੁੰਦੇ ਆ, ਉਹਨਾਂ ਦੇ ਵਿੱਚ ਉਹਨਾਂ ਦੇ ਪਿੰਡ ਦੀ ਨੁਹਾਰ ਥੋੜ੍ਹੀ ਬਹੁਤੀ ਬਦਲੀ ਹੁੰਦੀ ਆ। ਤਾਨੀਆ ਆਪਣੇ ਘਰ ਵਾਲੇ ਨੂੰ ਆਪਣੇ ਘਰ ਦਾ ਜਿਹੜਾ ਰਾਹ ਦੱਸਦੀ ਆ। ਜਦੋਂ ਉਹਨਾਂ ਦੇ ਘਰ ਦੇ ਅੱਗੇ ਜਾ ਕੇ ਗੱਡੀ ਖੜ੍ਹਦੀ ਆ ਤਾਂ ਆਂਢ ਗੁਆਂਢ ਦੀਆਂ ਔਰਤਾਂ ਵੀ ਇਕੱਠੀਆਂ ਹੋ ਜਾਂਦੀਆਂ ਵੀ ਕਿਹਦੀ ਗੱਡੀ ਆਈ ਆ, ਕਿਉਂਕਿ ਉਹਦਾ ਪਿਓ ਤਾਂ ਬਿਲਕੁਲ ਬੇਵੱਸ ਸੀ, ਵੀਲ ਚੇਅਰ 'ਤੇ ਤੁਰਦਾ ਸੀ, ਘਰ ਦੇ ਵਿੱਚ ਉਹਦੀ ਹਾਲਤ ਮਾੜੀ ਸੀ। ਤੇ ਆਂਢ ਗੁਆਂਢ 'ਚੋਂ ਕੋਈ ਨਾ ਕੋਈ ਉਹਨੂੰ ਰੋਟੀ ਪਾਣੀ ਦੇ ਜਾਂਦਾ ਸੀ। ਤੇ ਇੰਨੀ ਵੱਡੀ ਗੱਡੀ ਆਈ ਦੇਖ ਕੇ ਆਂਢਣਾ ਗੁਆਂਢਣਾ ਇਕੱਠੀਆਂ ਹੁੰਦੀਆਂ ਤੇ ਉਹ ਤਾਨੀਆ ਨੂੰ ਦੇਖ ਕੇ ਹੈਰਾਨ ਰਹਿ ਜਾਂਦੀਆਂ ਤੇ ਫਿਰ ਉਹਨੂੰ ਪੁੱਛਦੀਆਂ ਵੀ ਤੂੰ ਕਿੱਥੇ ਚਲੀ ਗਈ ਸੀ? ਤਾਂ ਤਾਨੀਆ ਫਿਰ ਸਾਰੀ ਸੱਚਾਈ ਆਂਢਣਾ ਗੁਆਂਢਣਾ ਨੂੰ ਦੱਸਦੀ ਆ ਵੀ ਮੇਰੀ ਮਤਰੇਈ ਮਾਂ ਨੇ ਮੈਨੂੰ ਉਸ ਦਿਨ ਘਰੋਂ ਕੱਢਤਾ ਸੀ, ਵੀ ਮੈਂ ਉਹਦੀਆਂ ਗੱਲਾਂ ਸੁਣ ਲਈਆਂ ਸੀ। ਉਹਨੂੰ ਇਹ ਲੱਗਦਾ ਸੀ ਵੀ ਮੈਂ ਦੱਸ ਨਾ ਦੇਵਾਂ, ਇਸੇ ਕਰਕੇ ਉਹਨੇ ਮੈਨੂੰ ਕੱਢਤਾ। ਤੇ ਫਿਰ ਉਹ ਦੱਸਦੀਆਂ ਵੀ ਤੇਰੇ ਪਿਓ ਨਾਲ ਉਹਨੇ ਇਸ ਤਰ੍ਹਾਂ ਕੀਤੀ ਵੀ ਉਹ ਐਂ ਭੱਜ ਗਈ। ਚਲੋ ਆਂਢਣਾ ਗੁਆਂਢਣਾ ਵੀ ਨਾਲ ਹੀ ਹੁੰਦੀਆਂ। ਤਾਨੀਆ ਆਪਣੇ ਘਰ ਦੇ ਵਿੱਚ ਦਾਖਲ ਹੁੰਦੀ ਆ ਤਾਂ ਤਾਨੀਆ ਦਾ ਪਿਓ ਬਰਾਂਡੇ ਦੇ ਵਿੱਚ ਮੰਜੇ ਤੇ ਪਿਆ ਹੁੰਦਾ। ਜਦੋਂ ਉਹ ਵੇਖਦਾ ਵੀ ਕੋਈ ਆਇਆ ਗਾ, ਉਹ ਬੈਠਾ ਹੋਣ ਦੀ ਕੋਸ਼ਿਸ਼ ਕਰਦਾ। ਤਾਨੀਆ ਭੱਜ ਕੇ ਜਾ ਕੇ ਆਪਣੇ ਪਿਓ ਨੂੰ ਗਲ ਨਾਲ ਲਾ ਲੈਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਪਾਪਾ, ਤੁਸੀਂ ਠੀਕ ਹੋ? ਜਦੋਂ ਇਹ ਕਹਿੰਦੀ ਆ ਤਾਂ ਰਜੇਸ਼ ਆ ਜਿਹੜਾ ਭੁੱਬਾਂ ਮਾਰ ਕੇ ਰੋਣ ਲੱਗ ਜਾਂਦਾ ਤੇ ਉਹਦੇ ਸਿਰ ਤੇ ਹੱਥ ਰੱਖ ਕੇ ਉਹਨੂੰ ਕਹਿੰਦਾ ਕਿ ਧੀਏ, ਮੈਨੂੰ ਮਾਫ ਕਰ ਦੇ, ਮੈਂ ਮਾਫੀ ਦੇ ਕਾਬਿਲ ਤਾਂ ਹੈ ਨਹੀਂ, ਪਰ ਮੈਂ ਤੇਰੇ ਤੋਂ ਦੋਨੋਂ ਹੱਥ ਜੋੜ ਕੇ ਮਾਫੀ ਮੰਗਦਾ। ਉਹ ਕਹਿੰਦੀ, ਨਹੀਂ ਪਾਪਾ, ਮਾਫੀ ਮੰਗ ਕੇ ਤੁਸੀਂ ਮੈਨੂੰ ਹੋਰ ਸ਼ਰਮਿੰਦਾ ਨਾ ਕਰੋ। ਕੋਈ ਗੱਲ ਨਹੀਂ, ਤੁਸੀਂ ਦੁੱਖਾਂ ਦੇ ਮਾਰੇ ਸੀ, ਸ਼ਾਇਦ ਤੁਹਾਨੂੰ ਇਹ ਲੱਗਦਾ ਸੀ ਕਿ ਮੇਰੇ ਆਉਣ ਨਾਲ ਮੇਰੀ ਮਾਂ ਚਲੀ ਗਈ ਤਾਂ ਤੁਸੀਂ ਮੈਨੂੰ ਨਫ਼ਰਤ ਕਰਦੇ ਸੀ, ਪਰ ਉਸ ਔਰਤ ਨੇ ਜੋ ਤੁਹਾਡੇ ਨਾਲ ਕੀਤੀ ਉਹਦੇ ਬਾਰੇ ਤੁਹਾਨੂੰ ਨਹੀਂ ਪਤਾ ਸੀ। ਦੋਨੋਂ ਪਿਓ ਧੀ ਬਹੁਤ ਰੋਂਦੇ ਆ ਤੇ ਗੱਲਾਂ ਕਰਦੇ ਆ। ਫਿਰ ਉਸ ਤੋਂ ਬਾਅਦ ਜਿਹੜੀ ਤਾਨੀਆ ਉਹ ਆਪਣੇ ਪਿਓ ਨੂੰ ਆਪਣੇ ਨਾਲ ਲੈ ਜਾਂਦੀ ਆ, ਆਪਣੇ ਬੰਗਲੇ ਜੇ ਬੰਗਲਾ ਟਾਈਪ ਜਿਹੜਾ ਘਰ ਹੁੰਦਾ, ਮਹਿਲ ਹੁੰਦਾ, ਉਹਦੇ ਵਿੱਚ ਲਿਆਉਂਦੀ ਆ। ਤੇ ਤਾਨੀਆ ਦਾ ਪਿਓ ਰਜੇਸ਼ ਆਪਣੀ ਧੀ ਦਾ ਉਹ ਬੰਗਲਾ ਵੇਖ ਕੇ ਹੱਕਾ ਬੱਕਾ ਰਹਿ ਜਾਂਦਾ। ਫਿਰ ਉਹ ਤੇ ਉਹਦਾ ਪਤੀ ਉਹਨੂੰ ਹਸਪਤਾਲ ਦੇ ਵਿੱਚ ਵੀ ਲੈ ਕੇ ਜਾਂਦੇ ਆ ਤੇ ਉਹਦਾ ਇਲਾਜ ਕਰਵਾਉਂਦੇ ਆ। ਤੇ ਹੁਣ ਉਹ ਵੀਲ ਚੇਅਰ ਤੋਂ ਹਟ ਕੇ ਆਪਣੇ ਪੈਰਾਂ ਤੇ ਤੁਰਨ ਲੱਗ ਗਿਆ ਸੀ, ਕਿਉਂਕਿ ਉਹਦੀ ਲੱਤ ਦੀ ਸਰਜਰੀ ਜਿਹੜੀ ਹੋਣੀ ਸੀ ਉਹ ਹੁਣ ਤਾਨੀਆ ਨੇ ਕਰਵਾ ਦਿੱਤੀ ਸੀ ਤੇ ਉਹਦਾ ਵਧੀਆ ਇਲਾਜ ਹੋ ਗਿਆ ਸੀ। ਉਹੀ ਰਜੇਸ਼ ਜਿਹੜਾ 6 ਸਾਲ ਦੀ ਤਾਨੀਆ ਨੂੰ ਇੰਨੀ ਨਫ਼ਰਤ ਕਰਦਾ ਹੁੰਦਾ ਸੀ, ਹੁਣ ਉਹਨੂੰ ਵੇਖ-ਵੇਖ ਜਿਉਂਦਾ ਤੇ ਹਰ ਰੋਜ਼ ਉਹ ਤੋਂ ਮਾਫੀ ਮੰਗਦਾ। ਕਰਮਾਂ ਦਾ ਗੇੜਾ ਜੇ ਅੱਜ ਅਸੀਂ ਕਿਸੇ ਨਾਲ ਕਰਦੇ ਹਾਂ ਤਾਂ ਉਹਦਾ ਫਲ ਸਾਨੂੰ ਇੱਥੇ ਹੀ ਮਿਲ ਜਾਂਦਾ। ਕਦੇ ਵੀ ਕਿਸੇ ਬੇਗਾਨੇ ਦੇ ਪਿੱਛੇ ਲੱਗ ਕੇ ਆਪਣੀ ਔਲਾਦ ਜਾਂ ਆਪਣੇ ਪਰਿਵਾਰਕ ਰਿਸ਼ਤਿਆਂ ਨੂੰ ਨਾ ਤੋੜੋ, ਉਹਨਾਂ ਦਾ ਵਿਸ਼ਵਾਸ ਨਾ ਗਵਾਓ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।